ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਲੰਘੇ ਦਿਨ ਤੋਂ ਹੀ ਕਾਰਵਾਈਆਂ ਤੇ ਕਾਰਵਾਈਆਂ ਹੋ ਰਹੀਆਂ, ਉਹ ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰ ਹੋਣ, ਉਹਨਾਂ ਦੇ ਪਰਿਵਾਰਕ ਜੀ ਹੋਣ, ਸਮਰਥਕ ਹੋਣ ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਆਪ। ਹੁਣ ਭਾਈ ਅੰਮ੍ਰਿਤਪਾਲ ਸਿੰਘ ਮੈਂਬਰਸ਼ਿਪ ਨੂੰ ਲੈ ਕੇ, ਐਮਪੀਸ਼ਿਪ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। ਦਰਅਸਲ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀ ਵਿਕਰਮਜੀਤ ਸਿੰਘ ਵੱਲੋਂ, ਜੋ ਕਿ ਸਰਦਾਰ ਭਗਤ ਸਿੰਘ ਦੁਆਬੀ ਦੇ ਨਾਂ ਨਾਲ ਵੀ ਜਾਣੇ ਜਾਂਦੇ ਨੇ, ਔਰ ਉਹਨਾਂ ਨੇ ਪਟੀਸ਼ਨ ਦੇ ਵਿੱਚ ਸਵਾਲ ਖੜੇ ਕੀਤੇ ਸੀ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਨੂੰ ਲੈ ਕੇ। ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਦੇ ਸੰਬੰਧੀ ਜਦੋਂ ਉਮੀਦਵਾਰੀ ਕੀਤੀ ਗਈ ਸੀ ਤਾਂ ਉਸ ਵੇਲੇ ਦਿੱਤੇ ਗਏ ਦਸਤਾਵੇਜ਼ਾਂ ਨੂੰ ਲੈ ਕੇ ਸਵਾਲ ਚੱਕੇ ਗਏ ਸੀ। ਇੱਥੋਂ ਤੱਕ ਇਲਜ਼ਾਮ ਲਾਏ ਸੀ ਕਿ ਆਪਣੇ ਪ੍ਰਚਾਰ ਦੇ ਵਿੱਚ ਸਰਕਾਰੀ, ਗੈਰ ਸਰਕਾਰੀ ਤੰਤਰ ਦਾ ਇਸਤੇਮਾਲ ਕੀਤਾ ਗਿਆ। ਇੱਥੋਂ ਤੱਕ ਕਿਹਾ ਗਿਆ ਕਿ ਧਾਰਮਿਕ ਤੰਤਰ ਦਾ ਇਸ ਦੇ ਵਿੱਚ ਇਸਤੇਮਾਲ ਕੀਤਾ ਗਿਆ। ਗੁਰਦੁਆਰੇ ਸਾਹਿਬਾਨਾਂ ਨੂੰ ਆਪਣੀ ਚੋਣ ਪ੍ਰਚਾਰ ਪ੍ਰਕਿਰਿਆ ਦੇ ਵਿੱਚ ਲਿਆਂਦਾ ਗਿਆ, ਜਾਣਬੁੱਝ ਕੇ ਵਰਤੋਂ ਕੀਤੀ ਗਈ, ਜਦਕਿ ਚੋਣ ਜ਼ਾਬਤੇ ਦੇ ਵਿੱਚ ਇਸ ਦੀ ਗੱਲ ਦੀ ਮਨਾਹੀ ਹੈਗੀ। ਇੱਥੋਂ ਤੱਕ ਇਹ ਵੀ ਕਿਹਾ ਗਿਆ ਕਿ ਆਪਣੇ ਫੰਡਸ ਦੇ ਬਾਰੇ 'ਚ ਪ੍ਰੋਪਰ ਇਨਫੋਰਮੇਸ਼ਨ ਇਲੈਕਸ਼ਨ ਕਮਿਸ਼ਨ ਨੂੰ ਨਹੀਂ ਸੌਂਪੀ ਗਈ, ਜਿਸ ਨੂੰ ਲੈ ਕੇ ਪਟੀਸ਼ਨ ਫਾਈਲ ਹੋਈ ਸੀ ਔਰ ਇਸ ਮਾਮਲੇ ਦੇ ਵਿੱਚ ਹੁਣ ਹਾਈ ਕੋਰਟ ਨੇ ਆਪਣਾ ਫੈਸਲਾ ਸੁਣਾ ਦਿੱਤਾ। ਦਰਅਸਲ ਸੁਣਵਾਈ ਹੋਈ ਤੇ ਉਸ ਸੁਣਵਾਈ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਮੁਸ਼ਕਲਾਂ ਹੁਣ ਵੱਧਦੀਆਂ ਨਜ਼ਰ ਆ ਰਹੀਆਂ। ਸਮਾਂ ਦੇ ਦਿੱਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਨੂੰ 25 ਅਕਤੂਬਰ ਤੱਕ ਦਾ, ਔਰ 25 ਅਕਤੂਬਰ ਤੱਕ ਇਸ ਸਮੇਂ ਦੇ ਦਰਮਿਆਨ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਆਪਣਾ ਜਵਾਬ ਹਾਈ ਕੋਰਟ ਦੇ ਵਿੱਚ ਪੇਸ਼ ਕਰਨ। ਹਾਲਾਂਕਿ ਕਹਿ ਦਈਏ ਮਹੀਨੇ ਤੋਂ ਵੱਧ ਦਾ ਸਮਾਂ ਜਿਹੜਾ ਉਹ ਹਾਈ ਕੋਰਟ ਦੇ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਾਂ ਪਰਿਵਾਰ ਨੂੰ ਦੇ ਦਿੱਤਾ ਗਿਆ। ਤਾਂ ਦੱਸ ਦਈਏ ਕਿ ਪਟੀਸ਼ਨ ਫਾਈਲ ਕੀਤੀ ਗਈ ਸੀ। ਪਟੀਸ਼ਨ ਫਾਈਲ ਕਰਨ ਦੇ ਬਾਅਦ ਹੁਣ ਇਹ ਚਰਚਾ ਚੱਲਦੀ ਪਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਮੈਂਬਰਸ਼ਿਪ ਹੈ ਉਹ ਰੱਦ ਹੋ ਸਕਦੀ ਹੈ। ਉਹਦੇ ਉੱਤੇ ਸਵਾਲ ਖੜੇ ਹੋ ਰਹੇ ਨੇ, ਸਵਾਲ ਖੜੇ ਕਰ ਦਿੱਤੇ ਗਏ ਨੇ। ਲੰਘੇ ਦਿਨਾਂ ਦੇ ਵਿੱਚ ਜਦੋਂ ਭਗਤ ਸਿੰਘ ਦੁਆਬੀ ਨਾਲ ਵੀ ਗੱਲਬਾਤ ਕੀਤੀ ਗਈ ਸੀ ਤਾਂ ਉਹਨਾਂ ਨੇ ਵੀ ਕਿਹਾ ਸੀ ਕਿ ਹਾਈ ਕੋਰਟ ਉਹਨਾਂ ਦੇ ਪੱਖ ਵੱਲ ਭੁਗਤਦਾ ਦਿਖਾਈ ਦੇ ਸਕਦਾ ਹੈ, ਯਾਨੀ ਕਿ ਹਾਈ ਕੋਰਟ ਨੇ ਬੜੀ ਹੱਦ ਤੱਕ ਐਕਸੈਪਟ ਕਰ ਲਈ ਸੀ ਉਹ ਪਟੀਸ਼ਨ। ਕਹਿੰਦੇ ਅਜੇ ਕੁਝ ਤੱਥ ਬਾਕੀ ਸੀ ਜਿਹੜਾ ਉੱਤੇ ਵਿਚਾਰ ਹੋਣਾ ਜ਼ਰੂਰੀ ਸੀ ਔਰ ਵਿਚਾਰ ਹੋ ਰਿਹਾ ਸੀ, ਔਰ ਕਹਿੰਦੇ ਹੁਣ ਉਹ ਵੀ ਵਿਚਾਰ ਹੋ ਗਿਆ। ਇਹਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੁਣ ਬਸ ਸਮਾਂ ਦਿੱਤਾ ਗਿਆ ਕਿ ਆਪਣਾ ਪੱਖ ਪੇਸ਼ ਕੀਤਾ ਜਾਵੇ, ਜਿਹੜੀਆਂ ਕੁਤਾਹੀਆਂ ਗਿਣਾਈਆਂ ਗਈਆਂ ਨੇ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਔਰ ਜੇ ਸੱਚ ਨੇ ਤਾਂ ਇਹ ਕਿਉਂ ਕੀਤੀਆਂ ਗਈਆਂ ਨੇ, ਇਹਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਜਾਵੇ। ਹੁਣ ਦੇਖਣਾ ਹੋਵੇਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਜਵਾਬ ਕੀ ਹੋਵੇਗਾ ਜਾਂ ਪਰਿਵਾਰ ਕੀ ਇਹਦੇ ਉੱਤੇ ਜਵਾਬ ਦਿੰਦਾ। ਹਾਲਾਂਕਿ ਲੰਘੇ ਕੱਲ NIA ਦੀਆਂ ਰੇਡਾਂ ਹੋਈਆਂ ਨੇ, ਪਰਿਵਾਰ ਉਧਰ ਵੀ ਆਲਰੇਡੀ ਬਿਜ਼ੀ ਹੈ, ਪਰ ਦੂਜੇ ਪਾਸੇ ਹਾਈ ਕੋਰਟ ਦੇ ਵਿੱਚ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਮਾਮਲਾ ਲੰਬਿਤ ਹੈ, ਸਮਾਂ ਲਾ ਦਿੱਤਾ ਗਿਆ, 25 ਅਕਤੂਬਰ ਤੱਕ ਦੀ ਤਰੀਕ ਜਿਹੜੀ ਹੈ ਉਹ ਪਾ ਦਿੱਤੀ ਗਈ ਹੈ ਔਰ ਦੇਖਣਾ ਹੋਵੇਗਾ ਕਿ ਹੁਣ ਹਾਈ ਕੋਰਟ ਦੇ ਵਿੱਚ ਵੀ ਕੀ ਬਣਦਾ ਹੈ। ਕਿ ਇੱਕ ਪਾਸੇ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਖਤਰੇ ਵਿੱਚ ਆਪਣੇ ਆਪ ਨੂੰ ਦੱਸ ਰਿਹਾ ਜਾਂ ਕਹਿ ਦਈਏ ਕਿ ਬਾਰ-ਬਾਰ ਇਲਜ਼ਾਮ ਲਾਏ ਜਾ ਰਹੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਜਾਂ ਸਮਰਥਕਾਂ ਦੇ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਨੇ, ਤੇ ਦੂਜੇ ਪਾਸੇ ਕੀ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਜਿਹੜੀ ਐਮਪੀਸ਼ਿਪ ਹੈ ਖਡੂਰ ਸਾਹਿਬ ਤੋਂ, ਉਹ ਰੱਦ ਹੋ ਜਾਵੇਗੀ? ਵੱਡੀ ਮਾਤਰਾ ਦੇ ਨਾਲ, ਵੱਡੇ ਵੋਟਾਂ ਦੇ ਨਾਲ, ਵੱਡੇ ਮਾਰਜਨ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ ਸਨ, ਪਰ ਕੀ ਭਾਈ ਅੰਮ੍ਰਿਤਪਾਲ ਸਿੰਘ ਦੀ ਇਹ ਜਿੱਤ ਜ਼ਿਆਦਾ ਦਿਨਾਂ ਦੀ ਮੁਹਤਾਜ ਨਹੀਂ, ਜ਼ਿਆਦਾ ਦਿਨਾਂ ਦੀ ਮਹਿਮਾਨ ਨਹੀਂ ਹੈ? ਸਵਾਲ ਬੇਹੱਦ ਖੜੇ ਹੋ ਰਹੇ ਨੇ, ਪਰ ਅਗਲਾ ਹਾਈ ਕੋਰਟ ਦਾ ਫੈਸਲਾ ਕੀ ਆਉਂਦਾ, ਸੁਣਵਾਈ ਦੇ ਉੱਤੇ ਕੀ ਹੁੰਦਾ ਹੈ, ਵੇਖਣ ਵਾਲੀ ਗੱਲ ਹੋਵੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।